ਨਾਨਕੇ ਆਏ ਨੇ ਬਈ, ਨਾਨਕੇ ਆਏ ਨੇ, ਨਾਨਕੇ ਆਏ ਨੇ ਬਈ, ਨਾਨਕੇ ਆਏ ਨੇ। ਕੀ ਕੁਝ ਲਿਆਏ ਨੇ ਬਈ, ਕੀ ਕੁਝ ਲਿਆਏ ਨੇ, ਕੀ ਕੁਝ ਲਿਆਏ ਨੇ ਵੀ, ਕੀ ਕੁਝ ਲਿਆਏ ਨੇ। ਲਿਆਏ ਸੋਪਾਂ ਸਲਿਆਂ ਨੀ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸਰੀਕੇ ਦੇ। ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਇਹ ਜਾਮਣ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਤੇ ਜਾਮਣ ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਤੇ ਜਾਮਣ ਤੇ ਚੜ੍ਹਦੀ ਆ। ਸਾਡੇ ਵਿਹੜੇ। ਮਾਮੀ ਕੁੜੀ ਨੂੰ ਵੇਚ ਕੇ, ਮਾਮੀ ਸਾਡੀ ਹੈਲੀਕਾਪਟਰ ਲੈਣਾ, ਗੁੱਸਾ ਨਾ ਕਰਿਓ ਨਾਨਕਿਓ ਨੀ ਚਿੱਟੇ ਵਿੱਚੇ, ਰਹਿਣਾ, ਗੁੱਸਾ ਨਾ ਕਰਿਓ ਨਾਨਕਿਓ ਅਸੀਂ ਉੱਚੇ ਉੱਤੇ ਰਹਿਣਾ, ਗੁੱਸਾ ਨਾ ਕਰਿਓ ਨਾਨਕਿਓ ਅਸੀਂ ਉੱਚੇ ਉੱਤੇ। ਮਾਮੀ ਸਾਡੀ ਖਾਂਡਾ ਖੇਡਣਾ ਚੱਕ ਕੇ ਲੈ ਗਿਆ ਕਾਂ, ਮਾਮੀ ਸਾਡੀ ਖਾਂਡਾ ਖੇਡਣਾ ਚੱਕ ਕੇ ਲੈ ਗਿਆ ਕਾਂ, ਮਾਮੀ ਖਾਂਡਾ ਖੇਡਣਾ ਚੱਕ ਕੇ ਲੈ ਗਿਆ ਕਾਂ। ਮੇਲਣ ਕੁੜੀ ਨਿਕਲ ਚੱਲੀ, ਮੇਲਣ ਕੁੜੀ ਨਿਕਲ ਚੱਲੀ, ਹੱਥ 'ਚ ਲੈ ਕੇ ਪੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ। ਮਾਸੀ ਕੁੜੀ ਨਿਕਲ ਚੱਲੀ, ਹੱਥ ਵਿੱਚ ਲੈ ਕੇ ਡੱਬਾ ਵੇ, ਜਵਾਬ ਦੇਈ ਜਾਂਦੀ ਆ, ਹਾਏ ਮੇਰੇ ਰੱਬਾ, ਜਵਾਬ ਦੇਈ ਜਾਂਦੀ ਆ, ਹਾਏ ਮੇਰੇ ਰੱਬਾ, ਜਵਾਬ ਦੇਈ ਜਾਂਦੀ ਆ। ਮਾਮੀ ਕੁੜੀ ਦਾ ਐਡਾ ਜੂੜਾ ਉੱਤੇ ਪੱਤਾ ਪਾੜਦਾ, ਮਾਮੀ ਨੂੰ ਡਾਕੂ ਲੈ ਗਿਆ, ਡਾਕੂ ਲੈ ਗਿਆ ਪਾਕਿਸਤਾਨ ਦਾ, ਮਾਮੀ ਨੂੰ ਡਾਕੂ ਲੈ ਗਿਆ, ਡਾਕੂ ਲੈ ਗਿਆ ਪਾਕਿਸਤਾਨ ਦਾ। ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਪਾ ਕੇ ਪਜਾਮਾ ਲਾਲਾ ਉੱਤੋਂ ਦੀ ਘੁਮਾਈਦਾ, ਪਾ ਕੇ ਪਜਾਮਾ ਲਾਲਾ ਉੱਤੋਂ ਦੀ ਘੁਮਾਈਦਾ, ਪਾ ਕੇ ਪਜਾਮਾ ਲਾਲਾ ਉੱਤੋਂ ਦੀ। ਪਾਈਏ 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 ਨੀ ਦਿਓਰ ਹਰਾਮੀ ਦੇ, ਤੱਤਾ ਕੁੱਟਣਾ ਲਾਜਣ ਹਰਾਮੀ ਦੇ, ਤੱਤਾ ਕੁੱਟਣਾ ਲਾਜਣ। ਲੈ ਜਾ ਰਾਤ ਨੂੰ ਅੱਡ ਕਰ ਦਿੰਨੀ ਆ, ਲੈ ਜਾ ਰਾਤ ਨੂੰ ਅੱਡ ਕਰ ਦਿੰਨੀ ਆ, ਦੇ ਕੇ ਸੇਰ ਆਟਾ ਵੇ ਨੀ ਕੌਣ ਲੜੇ, ਰੋਟੀ ਪਕਾਵੇ ਆਟਾ ਵੇ ਨੀ ਕੌਣ ਲੜੇ।
ਛੱਜ ਭਿਉਂ ਕੇ ਲਿਆਂਦਾ ਹੋਇਆ।
ਅੱਡ ਹੋ ਗਿਆ ਵੇ ਸੀਰੀ, ਤੂੰ ਅੱਡ ਹੋ ਗਿਆ ਵੇ ਸੀਰੀ, ਤੂੰ ਅੱਡ ਹੋ ਗਿਆ ਵੇ। ਪਾਣੀ ਮੰਗੇ ਦੁੱਧ ਦਿੰਦੀਆਂ, ਲੱਗ ਜਾਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਹਾਂ।
ਵੱਡੀ ਪਰਜਾਈ ਆਈ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਭੈਣ।
ਜਲਦੀ ਜਾਣ ਦੋ।
ਘਰ ਜਿਨ੍ਹਾਂ ਦੇ ਕੋਲੋਂ ਕੋਈ, ਘਰ ਜਿਨ੍ਹਾਂ ਦੇ ਕੋਲੋਂ ਕੋਈ, ਖੇਤੀਆਂ ਜਾਈਆਂ ਗਿੱਧਾ ਪਾਉਂਦੀਆਂ। ਕਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਕਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਕਦੇ ਤੇਰੇ ਰਸ ਪੇੜੇ, ਬਾਬਾ ਜੀ ਦਾ ਜਾਈ ਮਾਂ ਵਿੱਚ ਤੇਰੇ। ਜੇ ਭਾਬੀ ਤੂੰ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਲੱਗ ਜਾਣਾ ਜੀ। ਰਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਫਰਕ ਜਾਰੀ ਚਲਾਵਾਂ ਤੇਰੀ ਨੇਕੀ ਦਾ।
ਹੋਰਨ ਪੀਤੀ ਤੁਮਕਾ ਤੁਮਕਾ, ਹੋਰਨ ਪੀਤੀ ਤੁਮਕਾ ਤੂੰ, ਮਿੱਤਰਨ ਪੀਤੀ ਮਾਤੇ ਨਾਲ ਚੜ੍ਹ ਗਈ ਓਏ।
ਹੋਰਨ ਪੀਤੀ ਤੁਮਕਾ ਤੁਮਕਾ, ਹੋਰਨ ਪੀਤੀ ਤੁਮਕਾ ਤੁਮਕਾ, ਦਿਓਰ ਪੀਤੀ ਪੀਪੀ ਨਾਲ ਚੜ੍ਹ ਗਈ ਓਏ, ਪੀਪੀ ਨਾਲ ਚੜ੍ਹ ਗਈ ਓਏ, ਪੀਪੀ। ਨਹੀਂ ਆਉਂਦਾ ਜੇ ਭੈਣੇ ਤੈਨੂੰ ਨੱਚਣਾ ਨਹੀਂ ਆਉਂਦਾ, ਦੇ ਲੈ ਸ਼ੌਂਕ ਦਾ ਗੇੜਾ ਨੀ, ਰੂਪ ਤੇਰੇ ਤੇ ਗਿੱਟ ਗਿੱਟ ਲਾਲੀ।
ਹਾਏ ਹਾਏ।
ਰੂਪ ਤੇਰੇ ਤੇ ਗਿੱਟ ਗਿੱਟ ਲਾਲੀ, ਤੈਥੋਂ ਸੋਹਣਾ ਕਿਹੜਾ ਨੀ, ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ, ਦੀਵਾ ਕੀ ਕਰਨਾ।
ਚਲੋ ਹੁਣ ਚੁੱਪ।
ਆ ਜਾ ਨੀ ਸੁਨੱਖੀਏ, ਸੱਸ ਨੂੰਹਾਂ ਨੱਚੀਏ। ਆ ਜਾ ਨੀ ਸੁਨੱਖੀਏ, ਸੱਸ ਨੂੰਹਾਂ ਨੱਚੀਏ। ਆ ਜਾ ਨੀ ਸੁਨੱਖੀਏ, ਸੱਸ।
ਨੱਚੀਏ, ਆਜਾ ਨੀ ਸਖੀਏ, ਸੱਸ ਨੂੰਹਾਂ ਨੱਚੀਏ, ਆਜਾ। ਸੱਸ ਨੂੰਹਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ, ਸੱਸ ਨੂੰਹਾਂ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ।